ਸਾਂਝੀ ਮੀਟਿੰਗ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੀਟਿੰਗ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਹਾੜੇ ਦੇ ਜਿਹੜੇ ਸਮਾਗਮ ਚੱਲ ਰਹੇ ਆ, ਉਹਦੇ ਸਬੰਧ ਦੇ ਵਿੱਚ ਇੱਕ ਵਿਸਥਾਰ ਦੇ ਵਿੱਚ ਮਤਾ ਪਾਸ ਕੀਤਾ ਗਿਆ, ਜਿਹੜਾ ਕਿ ਹੂਬਹੂ ਅਸੀਂ ਤੁਹਾਨੂੰ ਹੁਣੇ ਪ੍ਰੈਸ ਰਿਲੀਜ਼ ਦੇ ਨਾਲ ਸ਼ੇਅਰ ਕਰਾਂਗੇ, ਜਿਹਦੇ ਵਿੱਚ ਗੁਰੂ ਮਹਾਰਾਜ ਦੀ ਜਿਹੜੀ ਲਾਮਿਸਾਲ ਸ਼ਹਾਦਤ ਹੈ ਔਰ ਜਿਸ ਤਰੀਕੇ ਉਹਨਾਂ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ, ਧਾਰਮਿਕ ਆਜ਼ਾਦੀ ਵਾਸਤੇ, ਧਾਰਮਿਕ ਸਹਿਣਸ਼ੀਲਤਾ ਵਾਸਤੇ ਏਡੀ ਵੱਡੀ ਲਾਮਿਸਾਲ ਕੁਰਬਾਨੀ ਕੀਤੀ, ਜਿਹਦੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਮਿਲਦੀ। ਉਸ ਸ਼ਹਾਦਤ ਨੂੰ ਜਿਹੜਾ ਅਸੀਂ ਅੱਜ ਸਾਰੇ ਨਤਮਸਤਕ ਹਾਂ। ਔਰ ਇਸ ਮੌਕੇ ਜਦੋਂ ਕਿ ਗੁਰੂ ਸਾਹਿਬ ਦਾ ਜਿਹੜਾ ਸਿਰਜਿਆ ਹੋਇਆ ਇਤਿਹਾਸ ਹੈ ਧਾਰਮਿਕ ਸਹਿਣਸ਼ੀਲਤਾ ਦਾ, ਧਾਰਮਿਕ ਆਜ਼ਾਦੀ ਦਾ, ਧਰਮ ਨਿਰਪੱਖਤਾ ਦਾ, ਅੱਜ ਕੋਰ ਕਮੇਟੀ ਇਹ ਮਹਿਸੂਸ ਕਰਦੀ ਹੈ ਕਿ ਇਸ ਸਮੇਂ ਜਦੋਂ ਕਿ ਉਹ ਸਾਰੇ ਇਤਿਹਾਸ ਨੂੰ ਯਾਦ ਕੀਤਾ ਜਾ ਰਿਹਾ, ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਰਿਲੀਜੀਅਸ ਟੋਲਰੈਂਸ ਦਾ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਭਾਵੇਂ ਕੇਂਦਰ ਸਰਕਾਰ ਹੈ, ਭਾਵੇਂ ਸੂਬੇ ਦੀ ਸਰਕਾਰ ਹੈ, ਭਾਵੇਂ ਕਿਸੇ ਵੀ ਹੋਰ ਸੂਬੇ ਦੀ ਸਰਕਾਰ ਹੈ, ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਜਿਹੜੀ ਸਿੱਖਾਂ ਦੇ ਧਾਰਮਿਕ ਅਸਥਾਨਾਂ ਦੇ ਵਿੱਚ, ਧਾਰਮਿਕ ਕਾਰਜਾਂ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਬੇਲੋੜੀ ਦਖਲਅੰਦਾਜ਼ੀ ਕੀਤੀ ਜਾਂਦੀ ਹੈ, ਸਾਰਿਆਂ ਨੂੰ ਗੁਰੂ ਸਾਹਿਬ ਦੇ ਮਾਰਗ ਤੇ ਚੱਲਦਿਆਂ, ਰਿਲੀਜੀਅਸ ਟੋਲਰੈਂਸ ਦਾ ਸਬੂਤ ਦਿੰਦਿਆਂ, ਧਾਰਮਿਕ ਸਹਿਣਸ਼ੀਲਤਾ ਦਿਖਾਉਂਦਿਆਂ ਹੋਇਆਂ ਇਹ ਧਾਰਮਿਕ ਦਖਲ ਅੰਦਾਜ਼ੀ ਜਿਹੜੀ ਆ, ਉਹ ਤੁਰੰਤ ਬੰਦ ਕੀਤੀ ਜਾਣੀ ਚਾਹੀਦੀ ਹੈ। ਔਰ ਇਹ ਮੈਂ ਸਮਝਦਾ ਕਿ ਇੱਕ ਬੜਾ ਵੱਡਾ ਯਾਦਗਾਰੀ ਪਲ ਹੋਏਗਾ ਔਰ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ, ਮਹਾਨ ਸੋਚ ਨੂੰ ਬਹੁਤ ਵੱਡੀ ਸ਼ਰਧਾਂਜਲੀ ਹੋਏਗੀ, ਜਿਹੜੇ ਦਖਲਅੰਦਾਜ਼ੀ ਕਰਕੇ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਸਿੱਖ ਸੰਸਥਾਵਾਂ ਦੇ ਵਿੱਚ ਪਹਿਲਾਂ ਇਨਜਸਟਿਸ ਕੀਤੇ ਗਏ ਆ, ਬੇਇਨਸਾਫੀਆਂ ਕੀਤੀਆਂ ਗਈਆਂ, ਭਾਵੇਂ ਉਹ ਤਖਤ ਹਜੂਰ ਸਾਹਿਬ ਦਾ ਬੋਰਡ ਦਾ ਮਸਲਾ ਹੋਵੇ, ਭਾਵੇਂ ਸੱਚਖੰਡ ਤਖਤ ਸਾਹਿਬ ਪਟਨਾ ਸਾਹਿਬ ਦਾ ਮਸਲਾ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਹੋਵੇ, ਭਾਵੇਂ ਹਰਿਆਣੇ ਦੇ ਵਿੱਚ ਵੱਖਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦਾ ਮਸਲਾ ਹੋਵੇ। ਅਸਲੀ ਮੈਂ ਸਮਝਦਾ ਸ਼ਰਧਾਂਜਲੀ ਜੇ ਗੁਰੂ ਸਾਹਿਬ ਦੇ ਫਲਸਫੇ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਸਿਧਾਂਤਾਂ ਨੂੰ ਇਹ ਹੋਏਗੀ ਕਿ ਜਿਹੜੇ ਗਲਤ ਕੰਮ, ਇਹ ਸਾਰੇ ਗਲਤ ਫੈਸਲੇ ਹੋਏ ਆ, ਇਹ ਇਸ ਸ਼ਤਾਬਦੀ ਵਰ੍ਹੇ ਨੂੰ ਮੁੱਖ ਰੱਖਦਿਆਂ ਜਿਹੜੇ ਆ ਉਹ ਵਾਪਸ ਕੀਤੇ ਜਾਣੇ ਚਾਹੀਦੇ, ਕਿਉਂਕਿ ਗਲਤੀ ਕਿਸੇ ਵੇਲੇ ਹੋ ਜਾਂਦੀ ਹੈ, ਪਰ ਗੁਰੂ ਸਾਹਿਬ ਨੇ ਜਿਹੜਾ ਸੰਕਲਪ ਦਿੱਤਾ ਉਹਦੇ ਤੇ ਪਹਿਰਾ ਵੀ ਦੇਣਾ ਚਾਹੀਦਾ, ਕਿਉਂਕਿ ਦਿਨ ਮਨਾਉਣ ਦਾ ਮਕਸਦ ਇਹ ਨਹੀਂ ਹੁੰਦਾ ਕਿ ਇਕੱਲਾ ਤੁਸੀਂ ਰਸਮੀ ਕਾਰਵਾਈਆਂ ਪੂਰੀ ਕਰ ਲਓ। ਅੱਜ ਦੇਸ਼ ਦੇ ਵਿੱਚ ਜਿਹੜੀ ਹੈਗੀ ਆ ਧਰਮ ਨਿਰਪੱਖਤਾ, ਧਾਰਮਿਕ ਆਜ਼ਾਦੀ, ਧਾਰਮਿਕ ਸਹਿਣਸ਼ੀਲਤਾ ਜੇ ਲਾਗੂ ਵੀ ਅਸੀਂ ਪ੍ਰੈਕਟੀਕਲੀ ਕਰਦੇ ਹਾਂ ਤਾਂ ਹੀ ਮੈਂ ਸਮਝਦਾ ਕਿ ਇਹ ਸ਼ਤਾਬਦੀਆਂ ਮਨਾਉਣ ਦਾ ਜਿਹੜਾ ਅਸਲੀ ਮਕਸਦ ਹੈ ਉਹ ਪੂਰਾ ਹੁੰਦਾ। ਔਰ ਇਹ ਉਸ ਮਹਾਨ ਗੁਰੂ ਦੀ ਧਰਤੀ ਹੈ ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ, ਧਰਮ ਦੀ ਰਾਖੀ ਵਾਸਤੇ, ਧਾਰਮਿਕ ਆਜ਼ਾਦੀ ਵਾਸਤੇ ਏਡਾ ਵੱਡਾ ਬਲੀਦਾਨ ਦਿੱਤਾ। ਲੇਕਿਨ ਅਫਸੋਸ ਹੈ ਕਿ ਸਭ ਤੋਂ ਵੱਡੀਆਂ ਬੇਇਨਸਾਫੀਆਂ ਇਸੇ ਧਰਤੀ ਦੇ ਨਾਲ ਸਮੇਂ-ਸਮੇਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਕੀਤੀਆਂ ਨੇ। ਉਹਦੇ ਵਿੱਚ ਚੰਡੀਗੜ੍ਹ ਦਾ ਬਹੁਤ ਵੱਡਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਬਹੁਤ ਵੱਡਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਬਹੁਤ ਵੱਡਾ ਮਸਲਾ, ਇਹਦੇ ਨਾਲ BBMB ਦਾ ਡੈਮਾਂ ਦੇ ਕੰਟਰੋਲ ਦਾ ਵੀ ਮਸਲਾ ਹੈ, ਪਾਣੀਆਂ ਦਾ ਪੰਜਾਬ ਦਾ ਬੇਇਨਸਾਫੀ ਦਾ ਮਸਲਾ ਹੈ। ਇਹ ਵੀ ਅਸੀਂ ਮੰਗ ਕਰਦੇ ਹਾਂ ਕਿ ਕੇਂਦਰ ਸਰਕਾਰ ਇਸ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਦੇ ਸਾਰੇ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ, ਗੁਰੂ ਸਾਹਿਬ ਦੀ ਇਸ ਮਹਾਨ ਧਰਤੀ ਦਾ ਸਤਿਕਾਰ ਕਰਦੇ ਹੋਏ ਇਹ ਜਿਹੜੀਆਂ ਬੇਇਨਸਾਫੀਆਂ ਨੇ ਇਹ ਦੂਰ ਹੋਣੀਆਂ ਚਾਹੀਦੀਆਂ ਨੇ। ਕੇਂਦਰ ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ ਕਿ ਚੰਡੀਗੜ੍ਹ ਪੰਜਾਬ ਨੂੰ ਜਿਹੜਾ ਉਹ ਟਰਾਂਸਫਰ ਹੋਵੇ। ਆ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਜ਼ਿਆਦਤੀਆਂ ਹੋ ਰਹੀਆਂ, ਇਹ ਸਾਰੇ ਫੈਸਲੇ ਵਾਪਸ ਹੋਣ ਤੇ SYL ਦੇ ਮੁੱਦੇ ਦੇ ਉੱਤੇ, ਪਾਣੀਆਂ ਦੇ ਮੁੱਦੇ ਦੇ ਉੱਤੇ, ਆਹ ਜਿਹੜੇ ਡੈਮਾਂ ਦੇ ਮੁੱਦੇ ਦੇ ਉੱਤੇ, ਪੰਜਾਬੀ ਬੋਲਦੇ ਇਲਾਕਿਆਂ ਦੇ ਮੁੱਦੇ ਦੇ ਉੱਤੇ ਇਹ ਜਿਹੜੀਆਂ ਪਿਛਲੀਆਂ ਇਤਿਹਾਸਕ ਗਲਤੀਆਂ ਜ਼ਿਆਦਾਤਰ ਕਾਂਗਰਸ ਸਰਕਾਰਾਂ ਦੀਆਂ ਕੀਤੀਆਂ ਹੋਈਆਂ, ਫਿਰ ਕੁਝ ਹੋਰ ਸਰਕਾਰਾਂ ਦਾ ਵੀ ਯੋਗਦਾਨ ਹੈ, ਇਹ ਸਾਰੀਆਂ ਜਿਹੜੀਆਂ ਠੀਕ ਹੋਣੀਆਂ ਚਾਹੀਦੀਆਂ। ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਜਿਹੜੀ ਇਹ ਸ਼ਤਾਬਦੀ, ਇਹਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੁੰਦਾ ਜੇ ਆਪਾਂ ਕੋਈ ਚੰਗਾ ਕੰਮ ਇਸ ਜਿਹੜੀ ਹੈ ਗੁਰੂਆਂ ਦੀ ਧਰਤੀ ਵਾਸਤੇ ਜਿਹੜਾ ਉਹ ਕਰੀਏ।
ਔਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਫੇਰ ਇਸ ਗੱਲ ਨੂੰ ਦ੍ਰਿੜ ਕੀਤਾ ਕਿ ਜਿਹੜੇ ਪੰਜਾਬ ਦੇ ਹੱਕ ਨੇ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਪਹਿਰੇਦਾਰ। ਅਸੀਂ ਪੰਜਾਬ ਦੇ ਹੱਕਾਂ ਦੀ ਜਿਹੜੀ ਆ, ਜਿਵੇਂ ਸਾਨੂੰ ਗੁਰੂ ਸਾਹਿਬ ਨੇ ਜ਼ਬਰ ਤੇ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਨਾ ਸਿਖਾਇਆ, ਅਸੀਂ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤਗੜੇ ਹੋ ਕੇ ਗੁਰੂਆਂ ਦੀ ਇਸ ਮਹਾਨ ਧਰਤੀ ਹੈ, ਇੱਥੇ ਦੇ ਜਿਹੜੇ ਲੋਕਾਂ ਦੇ ਹੱਕ ਨੇ, ਜਿਹੜੇ ਪੰਜਾਬ ਦੇ ਹੱਕ ਨੇ, ਉਹਦੇ ਵਾਸਤੇ ਤਗੜੇ ਹੋ ਕੇ ਜਿਹੜਾ ਪਹਿਰਾ ਦਿੰਦੇ ਰਵਾਂਗੇ। ਔਰ ਸਾਡੀ ਕੋਰ ਕਮੇਟੀ ਨੇ, ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਇਹਨਾਂ ਮਸਲਿਆਂ ਦੇ ਹੱਕ ਦੇ ਵਿੱਚ ਨੇ, ਪੰਜਾਬ ਦੇ ਹੱਕ ਦੇ ਵਿੱਚ ਖੜ੍ਹੇ ਨੇ, ਉਹਨਾਂ ਸਾਰਿਆਂ ਨੂੰ ਸਾਡਾ ਸਾਥ ਵੀ ਦੇਣਾ ਚਾਹੀਦਾ। ਕਿਉਂਕਿ ਜਦੋਂ ਚੰਗੇ ਕੰਮ ਵਾਸਤੇ ਕੋਈ ਖੜ੍ਹਦੇ ਆ, ਵਖਰੇਵੇਂ ਹੁੰਦੇ ਆ, ਵਿਚਾਰਧਾਰਾਵਾਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੀਆਂ ਹੁੰਦੀਆਂ, ਪਰ ਜਦੋਂ ਕਿਸੇ ਸਿਧਾਂਤ ਦੇ ਉੱਤੇ, ਅਸੂਲ ਦੇ ਉੱਤੇ ਅਸੀਂ ਲੜਦੇ ਹਾਂ ਤੇ ਉੱਥੇ ਫਿਰ ਦੂਜਿਆਂ ਨੂੰ ਸਾਡਾ ਸਾਥ ਵੀ ਦੇਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਾਰੇ ਸਾਥ ਦਿਓ। ਇੱਕ ਜਿਹੜੀ ਗੱਲ ਤੇ ਅਫਸੋਸ ਪ੍ਰਗਟ ਕਰਦੇ ਹਾਂ ਅਸੀਂ, ਖੇਦ ਵੀ ਪ੍ਰਗਟ ਕਰਦੇ ਹਾਂ, ਨਿਖੇਧੀ ਵੀ ਪ੍ਰਗਟ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਹੈ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ, ਸਾਡੀ ਸਭ ਤੋਂ ਮਹਾਨ ਸੰਸਥਾ ਜਿਹਦੀ ਅਗਵਾਈ ਦੇ ਵਿੱਚ ਸਾਰਾ ਪੰਥ ਚੱਲਦਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ ਔਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਉਹਨਾਂ ਨੂੰ ਆਪਣੇ ਭਾਸ਼ਣਾਂ ਦੇ ਵਿੱਚ ਸੰਬੋਧਨ ਕਰ ਰਹੇ, ਇਹ ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਲੈਣ ਵਾਲੀ ਨੀਤੀ ਹੈ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਜਥੇਦਾਰ ਸਾਹਿਬ ਨੇ ਔਰ ਉਹਦੇ ਨਾਲ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਇਹਦੇ ਪੱਕੇ ਤੌਰ ਤੇ ਉਹ ਜਥੇਦਾਰ ਨੇ। ਔਰ ਇਸ ਵੇਲੇ ਸਾਰੇ ਸਮਾਗਮਾਂ ਦੀ ਜਿਹੜੀ ਹੈਗੀ ਆ ਉਹ ਦੇਖ ਰੇਖ ਉਹ ਕਰ ਰਹੇ। ਤੇ ਮੁੱਖ ਮੰਤਰੀ ਸਾਹਿਬ ਦਾ ਜਿਸ ਤਰੀਕੇ ਪਿਛਲੇ ਦਿਨੀਂ ਉਹਨਾਂ ਨੂੰ ਸੰਬੋਧਨ ਕੀਤਾ ਗਿਆ, ਇਹ ਮੈਂ ਸਮਝਦਾ ਕਿ ਇੱਥੋਂ ਪਤਾ ਲੱਗਦਾ ਕਿ ਸਰਕਾਰ ਗੁਰੂ ਮਹਾਰਾਜ ਦੀ ਫਿਲਾਸਫੀ ਤੋਂ, ਉਹਨਾਂ ਦੇ ਸਿਧਾਂਤਾਂ ਤੋਂ ਸਰਕਾਰ ਨੇ ਕੁਝ ਸਿੱਖਿਆ ਨਹੀਂ। ਇੰਨੀ ਇੰਟੋਲਰੈਂਸ ਸਿੱਖਾਂ ਦੇ ਸਥਾਨਾਂ ਪ੍ਰਤੀ, ਤੇ ਕਹਿੰਦੇ ਆ ਕਿ ਅਸੀਂ ਸ਼ਤਾਬਦੀਆਂ ਮਨਾ ਰਹੇ ਹਾਂ ਔਰ ਗਲਤੀਆਂ ਕਿੰਨੀਆਂ ਕਰ ਰਹੇ ਸ਼ਤਾਬਦੀਆਂ ਦੇ ਵਿੱਚ। ਇਸ ਕਰਕੇ ਜਿਹੜਾ ਸਿੱਖ ਪੰਥ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਇਸ ਚੀਜ਼ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦਾ ਕਿ ਕੋਈ ਜਥੇਦਾਰ ਸਾਹਿਬਾਨ ਦੀ ਇਸ ਤਰ੍ਹਾਂ ਆਲੋਚਨਾ ਕਰੇ ਔਰ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੇ। ਸਰਕਾਰ ਨੂੰ ਇਹ ਅੱਜ ਦੀ ਮੀਟਿੰਗ ਨੇ ਤਾੜਨਾ ਕੀਤੀ ਹੈ ਕਿ ਇਹਨਾਂ ਗੱਲਾਂ ਤੋਂ ਸਰਕਾਰ ਨੂੰ ਜਿਹੜਾ ਉਹ ਗੁਰੇਜ਼ ਕਰਨਾ ਜਿਹੜਾ ਉਹ ਚਾਹੀਦਾ।
ਇੱਕ ਜਿਹੜੀ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਇਤਿਹਾਸਕ ਹਲਕਾ, ਉੱਥੇ ਅਸੈਂਬਲੀ ਦੀਆਂ ਚੋਣਾਂ ਹੋਈਆਂ, ਉਹਦੇ ਵਾਸਤੇ ਸਾਰੇ ਤਰਨਤਾਰਨ ਹਲਕੇ ਦੇ ਵੋਟਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਜ਼ਬਰ ਹੋਇਆ, ਬੜਾ ਜ਼ੁਲਮ ਹੋਇਆ, ਬੜੀ ਧੱਕੇਸ਼ਾਹੀ ਹੋਈ, ਡੰਡਾ ਤੰਤਰ ਚੱਲਿਆ। ਉਹਦੇ ਤੇ ਜੋ ਕੁਝ ਸਰਕਾਰ ਕਰ ਸਕਦੀ ਸੀ, ਉਹਨੇ ਹਰ ਵਰਗ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿੱਡੀ ਵੱਡੀ ਗਿਣਤੀ ਦੇ ਵਿੱਚ ਸਾਡੇ ਕੈਂਡੀਡੇਟ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਲੋਕਾਂ ਨੇ ਵੋਟਾਂ ਪਾਈਆਂ, ਮੈਂ ਸਮਝਦਾ ਸਹੀ ਮਾਇਨਿਆਂ ਦੇ ਵਿੱਚ ਤਾਂ ਉਹ ਜੇਤੂ ਸਨ। ਆਹ ਹੁਣ ਧੱਕੇਸ਼ਾਹੀ ਜਿਹੜੀ ਹੈ ਸਰਕਾਰ ਦੀ, ਜੇ ਇਹ ਵਿੱਚ ਨਾ ਹੁੰਦੀ ਤਾਂ ਫਿਰ ਵੀ ਮੈਂ ਸਾਰੇ ਉੱਥੇ ਜਿਹੜੇ ਸਾਡੇ ਵਰਕਰ ਜਿਨ੍ਹਾਂ ਨੇ ਕੰਮ ਕੀਤਾ, ਲੀਡਰ ਜਿਨ੍ਹਾਂ ਨੇ ਪਹਿਰਾ ਦਿੱਤਾ, ਸਾਡੀ ਲੀਗਲ ਟੀਮ ਜਿਨ੍ਹਾਂ ਨੇ ਸਾਰੀ ਲੜਾਈ ਦਿੱਤੀ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਵਿਸ਼ੇਸ਼ ਤੌਰ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਰੋਲ ਸੀ ਇਸ ਸਾਰੇ ਕੰਮ ਦੇ ਵਿੱਚ, ਉਹ ਬਹੁਤ ਹੀ ਸ਼ਲਾਘਾਯੋਗ ਸੀ। ਜਿਸ ਤਰੀਕੇ ਉਹਨਾਂ ਨੇ ਅਫਸਰਾਂ ਦੇ ਉੱਤੇ ਐਕਸ਼ਨ ਲਿਆ, ਜਿਹੜੇ ਆ ਐਸਐਸਪੀ ਨੂੰ ਵੀ ਸਸਪੈਂਡ ਕੀਤਾ, ਡੀਐਸਪੀ ਵੀ ਬਦਲੇ, ਐਸਐਚਓ ਵੀ ਬਦਲੇ, ਉਸ ਤੋਂ ਬਾਅਦ ਡੀਜੀਪੀ ਪੰਜਾਬ ਨੂੰ ਵੀ ਤਲਬ ਕੀਤਾ ਉਹਨਾਂ ਨੇ 25 ਤਰੀਕ ਨੂੰ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਜਿਹੜੀ ਹੈ ਇੱਕ ਵੱਡੀ ਸੰਸਥਾ ਹੈ ਦੇਸ਼ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉਹਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਜਿਹੜਾ ਉਹ ਸਾਡਾ ਵਧਿਆ। ਇਸ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਤਹਿ ਦਿਲ ਤੋਂ ਜਿਹੜਾ ਧੰਨਵਾਦ ਕਰਦੇ ਹਾਂ। ਪਰ ਜੋ ਧੱਕੇਸ਼ਾਹੀ ਜਿਹੜੀ ਹੈ ਉਹ ਸਰਕਾਰ ਨੇ ਕੀਤੀ, ਉਹਦੀ ਅਸੀਂ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਨੈਤਿਕ ਤੌਰ ਤੇ ਤਾਂ ਸਰਕਾਰ ਉੱਥੇ 100% ਹਾਰ ਗਈ। ਇਹ ਤਾਂ ਜੇ ਇਲੈਕਸ਼ਨ ਕਮਿਸ਼ਨ ਤਗੜਾ ਨਾ ਹੁੰਦਾ, ਬਾਅਦ ਚ ਕੁਝ ਅਦਾਲਤਾਂ ਦੇ ਫੈਸਲੇ ਆਏ, ਅਦਰਵਾਈਜ਼ ਜਿਹੜੀ ਹੈ ਸਰਕਾਰ ਨੈਤਿਕ ਤੌਰ ਦੇ ਉੱਤੇ ਇਲੈਕਸ਼ਨ ਹਾਰ ਚੁੱਕੀ ਹੈ। ਇਸੇ ਕਰਕੇ ਹੁਣ ਬੁਖਲਾਹਟ ਦੇ ਵਿੱਚ ਹੈ ਕਿ ਉਸ ਤੋਂ ਬਾਅਦ ਵੀ ਝੂਠੇ ਪਰਚੇ ਜਿਹੜੇ ਆ ਉਹ ਸਾਡੇ ਵਰਕਰਾਂ ਦੇ ਉੱਤੇ, ਨਛੱਤਰ ਸਿੰਘ ਨੂੰ ਹਾਈ ਕੋਰਟ ਨੇ ਜਿਹੜਾ ਇਲੀਗਲ ਉਹਦੀ ਅਰੈਸਟ ਡਿਕਲੇਅਰ ਕਰਕੇ ਰਿਹਾ ਕੀਤਾ, ਹੋਰ ਵਰਕਰਾਂ ਨੂੰ ਅਦਾਲਤਾਂ ਨੇ ਜ਼ਮਾਨਤਾਂ ਦਿੱਤੀਆਂ, ਸਾਰੇ ਝੂਠੇ ਕੇਸ ਜਿਹੜੇ ਸੀ ਉਹਨਾਂ ਦੇ ਵਿੱਚ ਜਿਹੜੇ ਦਰਜ ਕੀਤੇ ਗਏ। ਪਰ ਵਰਕਰਾਂ ਦਾ ਹੌਸਲਾ ਜਿਹੜਾ ਉਹ ਬਹੁਤ ਵੱਡਾ ਸੀ, ਉਹਨਾਂ ਨੇ ਮੁਕਾਬਲਾ ਕੀਤਾ। ਔਰ ਸਾਰੀ ਕੋਰ ਕਮੇਟੀ ਨੇ ਵੀ ਔਰ ਸਾਰੇ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ ਵੀ ਮਤਾ ਪਾਸ ਕਰਕੇ ਜਿਸ ਤਰੀਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਛਾਤੀ ਡਾਹ ਕੇ ਤੇ ਉੱਥੇ ਕੰਪੇਨ ਦੇ ਵਿੱਚ ਲੀਡ ਕੀਤਾ ਪਾਰਟੀ, ਉਹਦੀ ਵੀ ਸ਼ਲਾਘਾ ਕੀਤੀ।
ਕਿਉਂਕਿ ਬੜੀਆਂ ਚੁਣੌਤੀਆਂ ਸੀ, ਪਰ ਹਰ ਚੀਜ਼ ਦਾ ਅੱਗੇ ਹੋ ਕੇ ਜਰਨੈਲ ਦੀ ਤਰ੍ਹਾਂ ਜਿਹੜਾ ਮੁਕਾਬਲਾ ਕਰਨਾ, ਇਹ ਜਿਹੜਾ ਰੋਲ ਜਿਹੜਾ ਪ੍ਰਧਾਨ ਸਾਹਿਬ ਨੇ ਇਸ ਇਲੈਕਸ਼ਨ ਦੇ ਵਿੱਚ ਪਲੇ ਕੀਤਾ, ਇਸ ਤੋਂ ਪਹਿਲਾਂ ਹੜ੍ਹਾਂ ਦੇ ਵਿੱਚ ਵੀ ਉਹਨਾਂ ਦੇ ਰੋਲ ਦੀ ਪਾਰਟੀ ਨੇ ਵੀ, ਲੋਕਾਂ ਨੇ ਵੀ, ਆਮ ਜਨਤਾ ਨੇ ਵੀ, ਮੀਡੀਆ ਨੇ ਵੀ, ਸਾਰਿਆਂ ਨੇ ਤਾਰੀਫ ਕੀਤੀ ਹੈ। ਪਰ ਇੱਥੇ ਵੀ ਜਿਹੜਾ ਉਹਨਾਂ ਦਾ ਰੋਲ ਸੀ, ਜਿਸ ਤਰੀਕੇ ਪਾਰਟੀ ਨੂੰ ਲੀਡ ਕੀਤਾ, ਉਹਦੀ ਵੀ ਸਾਰਿਆਂ ਨੇ ਜਿਹੜੀ ਹੈ ਮਤਾ ਪਾਸ ਕਰਕੇ ਤੇ ਤਾਰੀਫ ਕੀਤੀ ਹੈ। ਇੱਕ ਅਸੀਂ ਅੱਜ ਫੈਸਲਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਸਾਰੀਆਂ ਚੋਣਾਂ ਜਿਹੜਾ ਆਪਣੇ ਆਪ ਅਸੀਂ ਇਕੱਲੇ ਆਪਣੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਜਿਹੜਾ ਉਹ ਲੜਾਂਗੇ। ਇਹ ਫੈਸਲਾ ਅਸੀਂ ਕਰ ਲਿਆ। ਥੱਲੇ ਜ਼ਿਲ੍ਹਿਆਂ ਨੂੰ ਹਦਾਇਤਾਂ ਦਿੱਤੀਆਂ, ਕੈਂਡੀਡੇਟ ਦੀ ਸਕਰੀਨਿੰਗ ਵਾਸਤੇ ਸਾਡੀਆਂ ਸਥਾਨਕ ਪੱਧਰ ਤੇ ਕਮੇਟੀਆਂ ਬਣ ਗਈਆਂ। ਜਿਹੜੀ ਧੱਕੇਸ਼ਾਹੀ ਜਿਹੜੀ ਆ, ਪਿਛਲੀ ਵਾਰੀ ਜਦੋਂ ਪੰਚਾਇਤ ਇਲੈਕਸ਼ਨਾਂ ਹੋਈਆਂ ਸੀ ਤਾਂ ਉਦੋਂ ਸਟੇਟ ਇਲੈਕਸ਼ਨ ਕਮਿਸ਼ਨ ਜਿਹੜਾ ਸਾਨੂੰ ਇਸ ਗੱਲ ਦਾ ਗਿਲਾ ਕਿ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਡੈਮੋਕ੍ਰੇਸੀ ਦਾ ਮਰਡਰ ਹੋਇਆ ਸੀ, ਉਹ ਰੋਕ ਨਹੀਂ ਸਕਿਆ ਸੀ। ਬਾਅਦ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ 'ਚ ਕੇਸ ਅਦਾਲਤਾਂ 'ਚ ਵੀ ਗਏ। ਇਸ ਕਰਕੇ ਅਸੀਂ ਹੁਣ ਵੀ ਜਿਹੜੀ ਆ, ਜੋ ਸਰਕਾਰ ਦਾ ਰਵੱਈਆ ਸੀ ਤਰਨਤਾਰਨ ਦੇ ਵਿੱਚ, ਅਰਸ਼ਦੀਪ ਸਿੰਘ ਕਲੇਰ ਸਾਡੇ ਬੈਠੇ ਆ, ਸਾਡੇ ਜਿਹੜੇ ਪਾਰਟੀ ਦੇ ਚੀਫ ਸਪੋਕਸਪਰਸਨ ਵੀ ਆ, ਉਦੋਂ ਵੀ ਵਕੀਲਾਂ ਦੀਆਂ ਟੀਮਾਂ ਨੇ ਬੜਾ ਅੱਛਾ ਰੋਲ ਪਲੇ ਕੀਤਾ ਸੀ ਸਾਰਿਆਂ ਨੇ ਰਲ ਕੇ। ਹੁਣ ਵੀ ਅਸੀਂ ਵਕੀਲਾਂ ਦੀਆਂ ਟੀਮਾਂ ਜਿਹੜੀਆਂ ਉਹ ਬਣਾ ਰਹੇ ਹਾਂ ਐਡਵਾਂਸ ਦੇ ਵਿੱਚ, ਕਿ ਸਾਰੇ ਕਿਤੇ ਨੋਮੀਨੇਸ਼ਨ ਕਿਸੇ ਦੇ ਜਿਹੜੀ ਆ ਧੱਕੇ ਨਾਲ ਰਿਜੈਕਟ ਹੋਣ ਦੀ ਕੋਸ਼ਿਸ਼ ਹੋਵੇ, ਕੋਈ ਹੋਰ ਤਰ੍ਹਾਂ ਦੀ ਹਰਾਸਮੈਂਟ ਹੋਵੇ, ਇੱਕ ਤਾਂ ਲੀਗਲ ਟੀਮਾਂ ਅਸੀਂ ਬਣਾ ਰਹੇ ਹਾਂ ਇਸ ਕੰਮ ਵਾਸਤੇ, ਜਿਹੜੇ ਅਦਾਲਤਾਂ 'ਚ ਲੋੜ ਪਵੇ, ਕਮਿਸ਼ਨ ਕੋਲੇ ਜਾ ਕੇ ਲੋੜ ਪਵੇ ਤੇ ਉਹ ਲੜਾਈ ਲੜਨਗੇ। ਇੱਕ ਅਸੀਂ ਪਾਰਟੀ ਦੇ ਸੀਨੀਅਰ ਲੀਡਰਾਂ ਦੀਆਂ ਟੀਮਾਂ ਬਣਾ ਰਹੇ ਹਾਂ ਕਿ ਜਿੱਥੇ ਕਿਤੇ ਵੀ ਧੱਕਾ ਹੋਏਗਾ, ਉੱਥੇ ਆਪ ਅੱਗੇ ਜਾ ਕੇ, ਕਿਉਂਕਿ ਪ੍ਰਧਾਨ ਸਾਹਿਬ ਨੇ ਵੀ ਆਪਣੇ ਆਪ ਨੂੰ ਵਲੰਟੀਅਰ ਕੀਤਾ ਕਿ ਜਿੱਥੇ ਵੀ ਮੇਰੀ ਲੋੜ ਹੈ ਮੈਨੂੰ ਦੱਸੋ, ਮੈਂ ਉਸੇ ਵੇਲੇ ਪਹੁੰਚਾਂਗਾ। ਕਿਤੇ ਵੀ ਸਾਡੇ ਵਰਕਰ ਦੇ ਨਾਲ ਅਗਰ ਧੱਕਾ ਹੁੰਦਾ ਤੇ ਉਹ ਵੀ ਤਿਆਰ ਨੇ, ਤੇ ਬਾਕੀ ਵੀ ਪਾਰਟੀ ਦੀਆਂ ਜਿਹੜੀਆਂ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਜ਼ਿਲ੍ਹੇ ਅਲਾਟ ਕਰਕੇ ਜੋ ਵੀ ਜਿੱਥੇ ਕਿਤੇ ਜ਼ਰੂਰਤ ਹੋਈ, ਉੱਥੇ ਸਾਰੇ ਅਸੀਂ ਜਿਹੜਾ ਇਹ ਪਹਿਰਾ ਦਿਆਂਗੇ। ਇਸ ਕਰਕੇ ਇਹ ਮੁੱਖ ਤੌਰ ਦੇ ਉੱਤੇ ਜਿਹੜੇ ਅੱਜ ਦੇ ਫੈਸਲੇ ਆ, ਉਹ ਜਿਹੜੇ ਤੁਹਾਡੇ ਨਾਲ ਮੈਂ ਸਾਂਝੇ ਕੀਤੇ।
चीमा साहब, ये चंडीगढ़ को लेकर जो होम मिनिस्ट्री ने क्लैरिफिकेशन दिया है, इसको आप कैसे देखते हैं? वो कह रहे थे कि अभी हम सभी स्टेक होल्डर से पहले बात करेंगे, उसके बाद लेकर आएंगे।
ਦੇਖੋ, ਕੋਈ ਬਾਤ ਨਹੀਂ, ਚੰਡੀਗੜ੍ਹ ਪੰਜਾਬ ਦਾ ਅਨਿੱਖੜਵਾਂ ਅੰਗ ਹੈ। ਪੰਜਾਬ ਦੀ ਧਰਤੀ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ।
ਇੱਕ ਵਕਤੀ ਤੌਰ ਦੇ ਉੱਤੇ, ਐਡਹਾਕ ਅਰੇਂਜਮੈਂਟ ਦੇ ਤੌਰ ਦੇ ਉੱਤੇ ਇਹਨੂੰ ਦੋ ਸਟੇਟਾਂ ਦੀ ਕੈਪੀਟਲ ਬਣਾਇਆ ਸੀ ਕਿ ਹਰਿਆਣਾ ਨੂੰ ਆਪਣਾ 5 ਸਾਲ ਬਾਅਦ ਵੱਖਰੀ ਆਪਣੀ ਰਾਜਧਾਨੀ ਬਣ ਜਾਏਗੀ ਤੇ ਇਹ ਪੰਜਾਬ ਨੂੰ ਮਿਲ ਜਾਏਗੀ। ਇਸੇ ਕਰਕੇ ਇੱਥੇ ਸਟਾਫ ਵੀ ਭਰਤੀ ਨਹੀਂ ਸੀ ਕੀਤਾ ਗਿਆ ਪੱਕੇ ਤੌਰ ਤੇ। 60-40 ਦੀ ਰੇਸ਼ੋ ਦੇ ਵਿੱਚ ਸਟਾਫ ਵੀ ਦੋਨਾਂ ਸਟੇਟਾਂ ਤੋਂ ਲਾਇਆ ਗਿਆ ਸੀ ਕਿ ਜਦੋਂ ਪੰਜਾਬ ਕੋਲ ਚਲੇ ਜਾਏਗਾ ਤਾਂ ਹਰਿਆਣਾ ਦਾ ਸਟਾਫ ਹਰਿਆਣੇ 'ਚ ਚਲੇ ਜਾਏਗਾ ਤੇ ਪੰਜਾਬ ਦਾ ਬਾਕੀ ਸਟਾਫ ਇੱਥੇ ਆ ਕੇ ਲੱਗ ਜਾਏਗਾ, ਕੋਈ ਕੰਪਲਿਕੇਸ਼ਨ ਨਾ ਕ੍ਰੀਏਟ ਹੋਵੇ। ਪਰ ਹੁਣ ਜਾਣ ਬੁੱਝ ਕੇ ਲਗਾਤਾਰ ਇੱਕ ਤੋਂ ਬਾਅਦ ਇੱਕ ਕੰਪਲਿਕੇਸ਼ਨ ਕ੍ਰੀਏਟ ਕੀਤੀ ਜਾ ਰਹੀ। ਪਹਿਲਾਂ 60-40 ਦੀ ਰੇਸ਼ੋ ਡਿਸਟਰਬ ਕੀਤੀ, ਫਿਰ ਆਈਏਐਸ ਅਫਸਰ ਦੀ ਔਰ ਆਈਪੀਐਸ ਅਫਸਰਾਂ ਦੀ ਜਿਹੜੀ ਗਿਣਤੀ ਹੈ, ਉਹ ਬੈਕਡੋਰ ਐਂਟਰੀਆਂ ਕਰਾ ਕਰਾ ਕੇ ਬਹੁਤ ਡਿਸਟਰਬ ਕਰ ਦਿੱਤੀ। ਪੰਜਾਬ ਦੇ ਤੇ ਜਿਹੜੇ ਅਫਸਰ ਸੀਗੇ, ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ। ਆਪਣੇ ਨਵੇਂ ਕੇਡਰ ਐਜੂਕੇਸ਼ਨ ਦੇ ਵਿੱਚ ਵੀ, ਹੋਰ ਥਾਵਾਂ ਤੇ ਵੀ ਨਵੇਂ ਕੇਡਰ ਕ੍ਰੀਏਟ ਕਰ ਲਏ ਗਏ। ਨਾ ਪੰਜਾਬ ਨੂੰ ਕੰਸਲਟ ਕੀਤਾ ਗਿਆ, ਨਾ ਹਰਿਆਣਾ ਨੂੰ ਕੰਸਲਟ ਕੀਤਾ ਗਿਆ। ਆਪਣੇ ਆਪ ਹੀ ਨਵੇਂ ਅਫਸਰਾਂ ਦੇ ਫੈਸਲੇ ਨਾਲ ਕੇਡਰ ਕ੍ਰੀਏਟ ਹੋ ਗਏ। ਫਿਰ ਜਿਹੜੇ ਸਟੇਟ ਗਵਰਨਮੈਂਟ ਦੇ ਰੂਲ ਸੀ, ਉਹ ਖਤਮ ਕਰਕੇ ਸੈਂਟਰ ਗਵਰਨਮੈਂਟ ਦੇ ਰੂਲ ਲਾਗੂ ਕਰਾ ਦਿੱਤੇ ਗਏ, ਜਦੋਂ ਕਿ ਸਾਰੇ ਚੰਡੀਗੜ੍ਹ ਦੇ ਵਿੱਚ ਫੈਸਲਾ ਹੋਇਆ ਸੀ ਕਿ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲਸ ਆ, ਉਹ ਸਿਵਲ ਸਰਵਿਸ ਦੇ ਵਿੱਚ ਸਾਰੇ ਲਾਗੂ ਰਹਿਣਗੇ, ਪਰ ਉੱਥੇ ਸੈਂਟਰ ਦੇ ਰੂਲ ਲਾਗੂ ਕਰ ਦਿੱਤੇ ਗਏ। ਫਿਰ ਫੈਸਲੇ ਹੋਣ ਲੱਗੇ ਜੀ ਕਿ ਹਰਿਆਣੇ ਨੂੰ ਵੱਖਰੀ ਜ਼ਮੀਨ ਦਿੱਤੀ ਜਾਏਗੀ ਵਿਧਾਨ ਸਭਾ ਦੇ ਵਿੱਚ। ਇੱਕ ਨਹੀਂ, ਲਗਾਤਾਰ ਕੋਸ਼ਿਸ਼ ਜਿਹੜੀ ਹੈ, ਇੰਪ੍ਰੈਸ਼ਨ, ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰ ਦਿੱਤੀ ਗਈ। ਇਹ ਸਾਰੇ ਚੀਜ਼ਾਂ ਇਸ ਕਰਕੇ ਹੈ ਕਿ ਕਿਸੇ ਨਾ ਕਿਸੇ ਤਰੀਕੇ ਹਰਿਆਣੇ ਦਾ ਕਲੇਮ ਇੱਥੇ ਵਧਾਇਆ ਜਾਏ। ਕਹਿੰਦੇ ਕਿ ਹਰਿਆਣੇ ਦੇ ਕਾਲਜ 50 ਸਾਲਾਂ ਬਾਅਦ ਫੇਰ ਪੰਜਾਬ ਯੂਨੀਵਰਸਿਟੀ ਨਾਲ ਅਟੈਚ ਕਰ ਦੇ। ਪੰਜਾਬ ਯੂਨੀਵਰਸਿਟੀ ਤਾਂ ਉਦੋਂ ਇੰਟਰਸਟੇਟ ਬਾਡੀ ਕਾਰਪੋਰੇਟ ਡਿਕਲੇਅਰ ਹੋਈ ਸੀ ਤੇ ਹਰਿਆਣੇ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਪੈਸੇ ਦੇਣੇ ਉਹਨਾਂ ਨੇ ਬੰਦ ਕਰ ਦਿੱਤੇ, ਹੁਣ ਪੰਜਾਬ ਦੀ ਯੂਨੀਵਰਸਿਟੀ ਹੈ। ਸਾਨੂੰ ਨਹੀਂ ਸਮਝ ਲੱਗਦੀ ਕਿ ਸਿੰਪਲ ਜਿਹੜਾ ਮੈਥਮੈਟਿਕਸ ਹੈ, ਇਹ ਕੇਂਦਰ ਸਰਕਾਰ ਨੂੰ ਜਾਂ ਯੂਟੀ ਦੇ ਅਫਸਰਾਂ ਨੂੰ ਸਮਝ ਕਿਉਂ ਨਹੀਂ ਲੱਗਦਾ ਕਿ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਸੀ, ਉਸੇ ਤਰ੍ਹਾਂ ਹੀ ਪੰਜਾਬ University interstate body corporate ਸੀ। ਜਦੋਂ ਹਰਿਆਣੇ ਨੇ ਆਪਣੇ ਕਾਲਜ ਬਣਾ ਕੇ, ਯੂਨੀਵਰਸਿਟੀ ਬਣਾ ਕੇ ਆਪਣੇ ਕਾਲਜ ਅਟੈਚ ਕਰ ਲਏ, ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਕੇ ਆਪਣੇ ਅਟੈਚ ਕਰ ਲਏ, ਜਿਹੜਾ ਹਿੱਸਾ ਸਟੇਟਾਂ ਨੇ ਦੇਣਾ ਸੀ, ਉਹਨਾਂ ਨੇ ਬੰਦ ਕਰਤਾ। 50 ਸਾਲ ਹੋ ਗਏ ਇਸ ਗੱਲ ਨੂੰ। ਤੇ ਇਹ ਹੁਣ ਪੰਜਾਬ ਦੇ ਕਾਲਜ ਅਟੈਚ ਹੈ, ਪੰਜਾਬ ਦੀ ਯੂਨੀਵਰਸਿਟੀ ਹੈ, ਇਹਦੇ ਚ ਰੌਲਾ ਕੀ ਹੈ? ਇਸ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ, ਅਸੀਂ ਸਮਝਦੇ ਹਾਂ ਕਿ ਡੀਪ ਰੂਟਡ ਕਨਸਪੀਰੇਸੀ ਹੈ, ਜਾਣਬੁੱਝ ਕੇ ਇਹ ਚੀਜ਼ਾਂ ਕੀਤੀਆਂ ਜਾਂਦੀਆਂ, ਪਰ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦੇ ਖਿਲਾਫ ਜੋ ਵੀ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ ਪਿਆ, ਉਹ ਅਸੀਂ ਡਟ ਕੇ ਕਰਾਂਗੇ।
ਚੀਮਾ ਸਾਹਿਬ, ਅੱਜ ਜਿਹੜਾ ਮਤਾ ਪਾਸ ਹੋਇਆ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਅੱਜ ਜਿਹੜਾ ਸੈਸ਼ਨ ਦੇ ਵਿੱਚ ਇੱਕ ਮਤਾ ਪਾਸ ਹੋਇਆ ਹੈ, ਜਿਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ, ਤਲਵੰਡੀ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਗੋਲਡਨ ਟੈਂਪਲ ਦਾ ਜਿਹੜਾ ਗਲਿਆਰਾ ਹੈ, ਉਸ ਨੂੰ ਪਵਿੱਤਰ ਜਿਹੜਾ ਹੈਗਾ ਉਹ ਕਰਨ ਦਾ ਮਤਾ ਪਾਸ ਕੀਤਾ।
ਦੇਖੋ, ਇਹ ਤਾਂ ਸਪਿਰਚੁਅਲ ਪਲੇਸਿਸ ਨੇ।
ਇਸ ਤੋਂ ਵੱਧ ਪਵਿੱਤਰਤਾ ਇਹਨਾਂ ਦੀ ਕੀ ਹੁੰਦੀ ਹੈ? ਪਰ ਸਰਕਾਰਾਂ ਜਿਹੜੀਆਂ ਨੇ ਕੁਝ ਫੈਸਲੇ ਕਰਦੀਆਂ ਹੁੰਦੀਆਂ ਕਿ ਕੋਈ ਉਹੋ ਜਿਹੀਆਂ ਇਤਰਾਜ਼ਜਨਕ ਚੀਜ਼ਾਂ ਜਿਹੜੀਆਂ ਨੇ, ਉਹ ਇਹਨਾਂ ਸ਼ਹਿਰਾਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜੇ ਆ ਮੱਦੇਨਜ਼ਰ ਰੱਖਦੇ ਆ, ਉਹਨਾਂ ਦੀ ਵਿਕਰੀ ਵਗੈਰਾ ਨਾ ਹੋਵੇ, ਇਸ ਕਰਕੇ ਇਹ ਫੈਸਲੇ ਹੁੰਦੇ। ਇਹ ਸਾਰੇ ਹੀ ਜਿਹੜੇ ਆ ਪਹਿਲੇ ਹੋਏ ਹੋਏ ਫੈਸਲੇ, ਕੋਈ ਨਵਾਂ ਇਹਦੇ 'ਚ ਕੀ ਫੈਸਲਾ? ਅੱਜ ਜ਼ਰੂਰਤ ਸੀ, ਜੋ ਅਸੀਂ ਵੇਟ ਕਰ ਰਹੇ ਸੀ ਕਿ ਕੰਢੀ ਦਾ ਏਰੀਆ ਤੇ ਉੱਥੇ ਕੋਈ ਵੱਡੀ ਲੈਵਲ ਦੀ ਕੋਈ ਯੂਨੀਵਰਸਿਟੀ ਦਾ ਐਲਾਨ ਜਿਹੜੀ ਆ ਉਹ ਕੋਈ ਸਰਕਾਰ ਕਰਦੀ, ਕੋਈ ਲੋਕਾਂ ਦੀ ਆਵਾਜਾਈ ਵਾਸਤੇ ਕੋਈ ਵਧੀਆ ਟ੍ਰੇਨ ਉੱਥੇ ਕੋਈ ਜਿਹੜੀ ਹੈ ਉਹ ਕੇਂਦਰ ਸਰਕਾਰ ਕਰੇ, ਸੂਬਾ ਸਰਕਾਰ ਉਹਦੇ ਨਾਲ ਕੋਈ ਤਾਲਮੇਲ ਕਰਦੀ, ਕੋਈ ਰੋਡ ਨੈਟਵਰਕ ਉਹਦਾ ਬੈਟਰ ਕਰਨ ਦੀ ਲੋੜ ਹੈ, ਉਹਦੇ ਵਾਸਤੇ ਕੋਈ ਹਸਪਤਾਲ, ਕਿਉਂਕਿ ਲਾਗੇ ਚਾਗੇ ਕੋਈ ਮੈਡੀਕਲ ਫੈਸਿਲਿਟੀ ਜ਼ਿਆਦਾ ਵੱਡੀ ਨਹੀਂ ਹੈ, ਆਲੇ ਦੁਆਲੇ ਹਿਮਾਚਲ ਦਾ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ, ਕੋਈ ਚੰਗਾ ਹਸਪਤਾਲ ਉੱਥੇ ਬਣਦਾ। ਉਹ ਚੀਜ਼ਾਂ ਤਾਂ ਜਿਹੜੀਆਂ ਸਾਰੀਆਂ ਨਜ਼ਰਅੰਦਾਜ਼ ਕਰਕੇ ਤੇ ਇਹ ਭਾਵੁਕ ਐਲਾਨ ਜਿਹੜੇ ਨੇ, ਇਹ ਸਾਰੇ ਸੰਗਤ ਸਮਝਦੀ ਹੈ ਕਿ ਇਹਦਾ ਕੀ ਮਾਇਨੇ। ਇਹ ਸਾਰੇ ਜਿੰਨੇ ਨਗਰ ਨੇ ਸਾਰੇ, ਇਹ ਕਿਸੇ ਨਾ ਕਿਸੇ ਵੇਲੇ ਵੱਖ-ਵੱਖ ਇਵੈਂਟਸ ਦੇ ਵਿੱਚ ਆਲਰੇਡੀ ਡਿਕਲੇਅਰ ਹੋਏ ਹੋਏ ਨੇ। ਹੁਣ ਤੁਸੀਂ ਕਹੋ ਜੀ ਨੋਟੀਫਿਕੇਸ਼ਨ ਨਹੀਂ ਹੋਇਆ ਸੀ, ਸਭ ਕੁਝ ਨੋਟੀਫਿਕੇਸ਼ਨ ਹੋਇਆ, ਤੁਹਾਨੂੰ ਲੱਭਣਾ ਹੀ ਨਹੀਂ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਹੋਏ ਹੋਣਗੇ। ਜਿੰਨੇ ਸ਼ਹਿਰ ਨੇ ਇਹਨਾਂ ਦੇ ਨਾਂ ਅੱਗੇ ਸ਼੍ਰੀ ਲੱਗਦਾ, ਸ਼੍ਰੀ ਅਨੰਦਪੁਰ ਸਾਹਿਬ ਹੈ, ਸ਼੍ਰੀ ਮੁਕਤਸਰ ਸਾਹਿਬ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਇਹ ਤਾਂ ਹੀ ਜਿਹੜੇ ਆ ਉਹ ਕਾਗਜ਼ਾਂ ਦੇ ਵਿੱਚ ਇਹ ਚੇਂਜ ਹੋਈਆਂ ਚੀਜ਼ਾਂ ਜਦੋਂ ਡਿਕਲੇਅਰ ਹੋਏ ਹੋਏ। ਹੁਣ ਜ਼ਰੂਰਤ ਹੈ ਕਿ ਉੱਥੇ ਕੋਈ ਪਾਣੀ ਪੀਣ ਵਾਲੇ ਦੀ ਜਿਹੜੀ ਆ ਆਲਰੇਡੀ ਬਹੁਤ ਵੱਡੀ ਵਿਵਸਥਾ ਉਦੋਂ ਬਾਦਲ ਸਾਹਿਬ ਨੇ ਕੀਤੀ ਸੀਗੀ। ਜਿਹੜੇ ਉੱਥੇ ਜਾ ਕੇ ਦੇਖੋ ਤੁਸੀਂ ਬਾਦਲ ਸਾਹਿਬ ਦੇ ਟਾਈਮ ਤੇ ਕਿੱਡੇ ਕਿੱਡੇ ਵੱਡੇ ਕੰਮ ਕੀਤੇ ਹੋਏ, ਤੇ ਤੁਸੀਂ ਉਸ ਤੋਂ ਅੱਗੇ ਛਾਲ ਮਾਰੋ। ਕੱਲਾ ਜਿਹੜੀ ਡਰਾਮੇਬਾਜ਼ੀ ਨਾਲ ਤਾਂ ਨਹੀਂ ਗੱਲ ਬਣਦੀ ਨਾ। ਇਹਦੇ ਚ ਕੀ ਦੱਸੋ ਵੀ ਕੀ ਨਵੀਂ ਗੱਲ ਕੀ ਕੀਤਾ ਤੁਸੀਂ? ਇਹ ਉਹੀ ਹੈਗਾ ਜਿਵੇਂ ਅੱਗੇ ਭਾਵੁਕ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹੀ ਨਵਾਂ ਇੱਕ ਹੋਰ ਲਾਣਾ, ਹੋਰ ਕੀ ਇਹਦੀ ਗੱਲ? ਇਦਾਂ ਦੀਆਂ ਚੀਜ਼ਾਂ ਲੋਕੀ ਹੁਣ ਜਨਤਾ ਸਮਝਦੀ ਸਾਰੀ ਗੱਲ।
ਪਰ ਚੀਮਾ ਸਾਹਿਬ, ਅਗਰ ਪਵਿੱਤਰ ਸ਼ਹਿਰ ਦਾ ਦਰਜਾ ਐਲਾਨਿਆ ਜਾਂਦਾ, ਮੀਟ, ਸ਼ਰਾਬ ਜਾਂ ਕੋਈ ਤੰਬਾਕੂ ਦੀ ਚੀਜ਼ ਨਹੀਂ ਵਿਕ ਪਾਊਗੀ ਉਸ ਇਲਾਕੇ ਦੇ ਵਿੱਚ।
ਹਾਂ, ਬਿਲਕੁਲ।
ਤਲਵੰਡੀ ਸਾਬੋ ਹੋ
ਨਹੀਂ, ਅੱਗੇ ਵੀ ਕਮੇਟੀ ਤੋਂ ਬਾਹਰ ਹੀ ਨੇ।
ਹੋ ਗਿਆ।
ਅੱਗੇ ਵੀ ਅਸੀਂ ਅਨੰਦਪੁਰ ਸਾਹਿਬ ਜਾਂਦੇ ਰਹਿੰਦੇ ਹਾਂ, ਕਮੇਟੀ ਤੋਂ ਬਾਹਰ ਜਾ ਕੇ ਖੋਲ੍ਹਦੇ ਆ। ਉੱਥੇ ਕੰਡੀਸ਼ਨ ਅੱਗੇ ਵੀ ਹੈਗੀ ਹੈ, ਤੁਸੀਂ ਜਾ ਕੇ ਦੇਖ ਲਿਓ। ਉਹ ਨੰਗਲ ਵਾਲੀ ਰੋਡ ਤੇ ਬਾਹਰ ਜਾ ਕੇ ਹੀ ਜਿਹੜੀਆਂ ਉਹ ਦੁਕਾਨਾਂ ਹੈਗੀਆਂ ਜਿੱਥੇ ਕਮੇਟੀ ਦੀ ਲਿਮਟ ਤੋਂ ਬਾਹਰ ਹੈ।
ਪਰ ਕਹਿੰਦੇ ਕਿ ਗਲਿਆਰੇ ਦਾ ਇਲਾਕਾ ਪਹਿਲਾਂ ਹੀ ਐਸਜੀਪੀਸੀ ਦੇ ਅਧੀਨ ਆਉਂਦਾ ਗਾ, ਉਹਨਾਂ
ਗਲਿਆਰਾ ਤਾਂ ਦਰਬਾਰ ਸਾਹਿਬ ਦਾ ਆਲਰੇਡੀ ਜਿਹੜਾ ਹੈਗਾ, ਮੈਂ ਕਹਿੰਦਾ ਕਿ ਉਹਨੂੰ ਤੁਸੀਂ ਕੀ ਡਿਕਲੇਅਰ ਕਰਨਾ ਹੁਣ? ਗਲਿਆਰਾ ਤਾਂ ਆਲਰੇਡੀ ਪਾਰਟ ਹੀ ਹੈ ਬਿਲਕੁਲ, ਜਿਹੜਾ ਦਰਬਾਰ ਸਾਹਿਬ ਦੇ ਚੌਗਿਰਦੇ ਦਾ ਹੀ ਹੈ ਗਲਿਆਰਾ ਤਾਂ। ਤੁਸੀਂ ਤਾਂ ਵਾਲਡ ਸਿਟੀ ਦੀ ਵੀ ਗੱਲ ਨਹੀਂ ਕਰਦੇ ਪੂਰੀ।
ਜਿਹੜੀ ਆ ਗਲਿਆਰਾ ਤਾਂ ਬਿਲਕੁਲ ਇਮੀਡੀਏਟਲੀ ਜੋ ਦਰਬਾਰ ਸਾਹਿਬ ਦੇ ਚਾਰ ਚੁਫੇਰੇ ਆ, ਉਹੀ ਹੈ ਗਲਿਆਰਾ। ਇਹ ਮੈਂ ਕਹਿ ਰਿਹਾ ਨਾ ਵੀ ਹੁਣ ਉੱਥੇ ਹੈਰੀਟੇਜ ਸਟਰੀਟ ਬਣੀ ਆ, ਲੱਗਦਾ ਨਾ ਕੰਮ ਹੋਇਆ ਜਿਹੜਾ ਕਰਨ ਵਾਲਾ ਕੰਮ ਜਿਹੜਾ ਸੀਗਾ। ਉੱਥੇ ਪਾਰਕਿੰਗ ਦਰਬਾਰ ਸਾਹਿਬ ਦੀ ਏਡੀ ਵੱਡੀ ਬਣੀ ਆ, ਬਾਹਰ ਗੋਲਡਨ ਗੇਟ ਬਣਿਆ, ਸ਼ਹਿਰ ਦੇ ਵਿੱਚ ਸਾਰਾ ਰੋਡ ਨੈਟਵਰਕ ਇੰਪਰੂਵ ਕੀਤਾ ਸੀਗਾ, ਗੋਬਿੰਦਗੜ੍ਹ ਫੋਰਟ ਉੱਥੇ ਦੂਜਾ ਬਣਾਇਆ ਸੀਗਾ ਬਾਦਲ ਸਾਹਿਬ ਨੇ। ਹੋਰ ਉੱਥੇ ਜਿਹੜੀ ਹੈ ਹੈਰੀਟੇਜ ਨੂੰ ਸੰਭਾਲਣ ਵਾਸਤੇ ਉੱਥੇ ਕਿੱਡੇ ਕਿੱਡੇ ਵੱਡੇ ਕਾਰਜ ਜਿਹੜੇ ਉਸ ਵੇਲੇ ਦੇ ਕੀਤੇ ਹੋਏ ਆ। ਕੰਮ ਤਾਂ ਕਰਨ ਵਾਲੇ ਹੀ ਹੁੰਦੇ ਆ, ਨਾ ਕਿ ਇਹ ਤੇ ਰਸਮੀ ਐਲਾਨ ਆ, ਜੋ ਜਿਵੇਂ ਲੋਕਾਂ ਨੂੰ ਅੱਗੇ ਸੌਦਾ ਵੇਚੀ ਜਾਂਦੇ, ਉਹੀ ਐਲਾਨ ਹੁਣ ਫਿਰ। ਇਹ 'ਚ ਨਵੀਂ ਗੱਲ ਕੀ ਹੈ?
ਇੱਕ ਉਹ ਧਰਮਿੰਦਰ ਦੀ ਡੈਥ ਹੋਈ ਹੈ ਜੀ।
ਹਾਂਜੀ।
ਫਿਲਮ ਸਟਾਰ ਧਰਮਿੰਦਰ ਦੀ ਡੈਥ ਹੋਈ।
ਦੇਖੋ, ਹਾਂ, ਮੀਟਿੰਗ ਚੱਲਦੇ ਦੇ ਵਿੱਚ ਹੀ ਖਬਰ ਮਿਲੀ ਹੈ। ਬਹੁਤ ਅਫਸੋਸ ਹੈ ਕਿਉਂਕਿ ਪੰਜਾਬ ਦੇ ਨਾਲ ਸੰਬੰਧਿਤ ਇੱਕ ਬਹੁਤ ਵੱਡਾ ਫਿਲਮ ਸਟਾਰ ਸੀਗਾ, ਜਿਹੜਾ ਬੁਲੰਦੀਆਂ ਦੇ ਉੱਤੇ ਵੀ ਪਹੁੰਚਿਆ, ਜਿਹਨੇ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਆਂ ਦਾ ਨਾਮ ਵੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਜਿਹਦਾ ਦਿਲ ਵੀ ਪੰਜਾਬੀ ਲੋਕਾਂ ਵਾਸਤੇ ਧੜਕਦਾ ਸੀ, ਜਿਹਦੇ ਰਿਸ਼ਤੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਬੜੇ ਮਜ਼ਬੂਤ ਸੀ। ਸੋ ਉਸ ਇੱਕ ਦਿੱਗਜ ਦਾ ਜਾਣਾ, ਇਹ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਵੀ, ਦੁਨੀਆ 'ਚ ਵੀ ਜਿੱਥੇ ਵੀ ਬੈਠੇ ਪੰਜਾਬੀ, ਵੈਸੇ ਤਾਂ ਸਾਰੇ ਜਿਹੜੇ ਵਰਗਾਂ ਦੇ ਲੋਕ ਹੀ ਉਹਨਾਂ ਨੂੰ ਪਿਆਰ ਕਰਦੇ ਸੀ, ਸੋ ਖਾਸ ਕਰਕੇ ਸਾਡੀ ਧਰਤੀ ਦੇ ਹੋਣ ਦੇ ਕਰਕੇ ਜਿਹੜਾ ਬਹੁਤ ਵੱਡਾ ਅਫਸੋਸ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਇੱਕ ਅੱਜ ਮਤਾ, ਸ਼ੋਕ ਮਤਾ ਜਿਹੜਾ ਜੰਗਵੀਰ ਸਿੰਘ ਸਾਡੇ ਜਿਹੜੇ ਮੀਡੀਆ ਸਲਾਹਕਾਰ ਨੇ, ਇਹਨਾਂ ਦੇ ਮਦਰ ਇਨ ਲਾ ਪਿਛਲੇ ਦਿਨ ਹੀ ਸਰਦਾਰਨੀ ਅਮਰਜੀਤ ਕੌਰ ਚੜ੍ਹਾਈ ਕਰ ਗਏ ਸੀ, ਉਹ ਵੀ ਜਿਹੜਾ ਅੱਜ ਮਤਾ ਪਾਸ ਕਰਕੇ ਤੇ ਪਰਿਵਾਰ ਦੇ ਨਾਲ ਜਿਹੜੀ ਆ ਹਮਦਰਦੀ ਦਾ ਪ੍ਰਗਟਾਵਾ ਕੀਤਾ। Thank you. ਕੱਲਾ ਬਸ ਇਹ ਡਰਾਮਾ ਕਰਕੇ ਚਲੇ ਗਏ।
ਹਾਂਜੀ।